ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਕੀ ਹੋਇਆ ਸੀ ਸਾਰਾ ਮਸਲਾ ਹੈ?
ਇਹ ਜੀ ਕੰਮ ਕਰਦਾ ਪਿਆ ਸੀ ਆਪਣੀ ਸਾਈਟ ਤੇ ਬਾਹਰ, ਮਹਾਰਾਜ ਲਾਗੇ ਕੋਈ ਸਾਈਟ ਆ।
ਅੱਛਾ ਜੀ।
ਸਰ, ਤੁਸੀਂ ਵੀ ਇੱਥੇ ਕੰਮ ਕਰਦੇ ਸੀ?
ਹਾਂਜੀ ਹਾਂਜੀ, ਮੈਂ ਵੀ ਨਾਲ ਹੀ ਕੰਪਨੀ 'ਚ ਤੇ ਮੈਂ ਕਿਹਾ ਦਸ ਬਾਰਾਂ ਸਾਲ ਹੋ ਗਏ ਕੰਮ ਕਰਦਿਆਂ।
ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ ਇੱਥੇ? ਦਸ ਬਾਰਾਂ ਸਾਲ ਹੋਏ ਕੰਮ ਕਰਦੇ।
ਹਾਂਜੀ ਹਾਂਜੀ ਹਾਂਜੀ।
ਅਤੇ ਕੀ ਹੋਇਆ ਕੀ ਸੀ ਪ੍ਰੋਪਰ?
ਉਹ ਅੱਜ ਕੰਮ ਕਰਦਾ ਪਿਆ ਸੀ ਕਿਤੇ, ਬੱਤੀ ਦਾ ਕੰਮ ਕਰਦਾ ਪਿਆ ਸੀ, ਉੱਪਰ ਸੀਲਿੰਗ ਦੇ ਵਿੱਚ ਕਿਤੇ ਵੜਿਆ ਵਾ।
ਹੂੰ। ਹਾਂ।
ਉੱਥੇ ਜਾ ਕੇ ਇਹਨੂੰ ਬੱਤੀ ਦਾ ਕੰਮ ਸ਼ਾਰਟ ਕਰਦਿਆਂ ਕਰਦਿਆਂ ਕਿਤੇ ਸ਼ਾਰਟ ਲੱਗਾ।
ਅੱਛਾ, ਉਸ ਤੋਂ ਬਾਅਦ ਆ?
ਹਾਂ, ਉਸ ਤੋਂ ਬਾਅਦ ਇਹਨੂੰ ਮੈਂ ਜਾ ਕੇ ਸੀਲਿੰਗ 'ਚੋਂ ਕੱਢਿਆ ਵਾ ਜਿੱਥੇ ਇਹਨੂੰ ਸ਼ਾਰਟ ਲੱਗਾ।
ਹੂੰ। ਹੂੰ।
ਉਸ ਤੋਂ ਬਾਅਦ ਇਹ ਮਤਲਬ ਕਿ ਥੱਲੇ ਲਿਆਂਦਾ ਇਹਨੂੰ, ਸੈਕਿੰਡ ਫਲੋਰ 'ਤੇ ਹੈਗਾ ਸੀ, ਉੱਥੋਂ ਥੱਲੇ ਲਿਆ ਕੇ ਗੱਡੀ 'ਚ ਪਾਇਆ ਹੋਸਪਿਟਲ, ਹੋਸਪਿਟਲ ਵਾਲਿਆਂ ਨੇ ਡੈੱਡ ਕਰਾਰ ਦਿੱਤਾ।
ਹੂੰ। ਹੂੰ। ਅੱਛਾ, ਹਸਪਤਾਲ ਡੈਡ ਕਰਾ ਦਿੱਤਾ।
ਹਾਂਜੀ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਫਿਰ ਆਪਾਂ ਘਰ ਲਿਆਂਦੇ ਸਾਰੇ।
ਤੇ ਜਿਹਦੇ ਕੋਲ ਕੰਮ ਕਰਦਾ ਸੀ ਮਾਲਕ, ਉਹ ਨਹੀਂ ਪਹੁੰਚਿਆ?
ਉਹ ਮੈਂ ਉਦੋਂ ਇਹਨਾਂ ਦੇ ਵੇਰਕੇ ਗਿਆ ਹੋਇਆ ਸੀ ਇਹਨਾਂ ਨੂੰ ਇਤਲਾਹ ਕਰਨ,
ਅੱਛਾ।
ਪਰ ਪਰਿਵਾਰ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਉਹਨਾਂ ਨੇ ਕਿਹਾ ਕਿ ਅਟੈਕ ਆ ਗਿਆ ਜੀ।
ਇਤਲਾਹ ਕਰਨ ਗਿਆ ਹੋਇਆ ਸੀ। ਇਹ ਸਰ ਹੁਣ ਮੈਂ ਆਪ ਮੌਕੇ 'ਤੇ ਨਹੀਂ ਹੈਗਾ, ਮੈਂ ਵੇਰਕੇ ਇਤਲਾਹ ਕਰਨ ਗਿਆ ਸੀ ਅਤੇ ਉਸ ਤੋਂ ਬਾਅਦ ਹੀ ਕਿਤੇ ਮੁਲਾ ਮਾਲਕ ਵੀ ਕੰਮ ਇਹਨਾਂ ਦੇ ਘਰ ਘੁਰ ਗਏ ਸੀ ਕਿਤੇ।
ਹੂੰ। ਹੂੰ।
ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਉੱਥੇ ਕੋਈ ਨਹੀਂ ਸੀ।
ਅੱਛਾ, ਆਪਣਾ ਨਾਮ ਦੱਸੋ ਜੀ ਪਹਿਲਾਂ।
ਹਾਂਜੀ।
ਮੇਰਾ ਨਾਮ ਆਰਤੀ।
ਅੱਛਾ ਜੀ, ਕੀ
ਹਾਂਜੀ, ਕੀ ਇੱਥੇ ਖਲੋਤੇ ਰਹੋ, ਕੀ ਗੱਲ ਹੋਈ ਹੈ?
ਆਰਤੀ। ਮੇਰਾ ਨਾ ਘਰ ਵਾਲਾ ਇੱਥੇ ਕੰਮ ਕਰਦਾ ਵਾ ਕੰਪਨੀ 'ਚ ਆ, ਹੁਕਮ ਸੀਡ ਹੁਕਮ ਰੋਡ ਆ ਹੈਗਾ ਵਾ ਦਫ਼ਤਰ, ਘਰੇ ਬਣਾਇਆ ਹੋਇਆ ਵਾ।
ਕਿਹੜੀ ਜਗ੍ਹਾ ਤੇ ਜੀ?
ਇਹ ਨਾ ਇੱਥੇ ਯੂਪੀਐਸ ਦਾ ਰਿਪੇਅਰਿੰਗ ਦਾ ਆਨਲਾਈਨ ਕੰਮ ਹੁੰਦਾ ਵਾ, ਬਿਜਲੀ ਦਾ ਕੰਮ ਵੀ ਕਰਦੇ ਆ। ਇਹਨਾਂ ਨੇ ਨਾ ਉਧਰ ਮਜੀਠਾ ਰੋਡ ਤੇ ਵੀ ਨਵਾਂ ਕੰਮ ਫੜਿਆ ਵਾ, ਉੱਥੇ ਇਹਨੂੰ ਭੇਜਿਆ ਸੀ ਕੰਮ ਕਰਨ। ਸਵੇਰੇ ਨੌ ਵਜੇ ਦਾ ਗਿਆ ਵਾ, ਬਾਰਾਂ ਵਜੇ ਮੇਰੀ ਗੱਲ ਹੋਈ ਆ, ਉਦੋਂ ਠੀਕ ਹੀ। ਡੇਢ ਵਜੇ ਮੈਂ ਫੋਨ ਕੀਤਾ, ਨਹੀਂ ਫੋਨ ਚੁੱਕੇ ਦੋ ਤਿੰਨ, ਪਰ ਮੈਂ ਕਿਹਾ ਸ਼ਾਇਦ ਕੰਮ ਕਰਦਾ ਹੋਊਗਾ। ਉਸ ਤੋਂ ਬਾਅਦ ਮੇਰਾ ਭਰਾ ਵੀ ਇੱਥੇ ਕਮਰੇ 'ਚ ਲੱਗਾ ਵਾ, ਉਹਦਾ ਫੋਨ ਆਇਆ ਮੈਨੂੰ। ਉਹਨੇ ਕਿਹਾ ਵਾ ਕਿ ਦੇਖੋ ਤੂੰ ਘਰੇ ਆ? ਮੈਂ ਕਿਹਾ ਹਾਂ। ਉਹ ਕਹਿੰਦਾ ਮੈਡਮ ਨਾਲ ਗੱਲ ਕਰ ਲੈ, ਜਿਹੜੀ ਦਫ਼ਤਰ ਦੀ ਮੈਡਮ ਆ। ਮੈਡਮ ਨੇ ਮੈਨੂੰ ਝੂਠ ਬੋਲਿਆ, ਧੋਖਾ ਕੀਤਾ ਮੈਡਮ ਨੇ ਮੇਰੇ ਨਾਲ। ਕਹਿੰਦੀ ਘਰ ਨਹੀਂ, ਕਹਿੰਦੀ ਪ੍ਰਦੀਪ ਠੀਕ ਆ, ਮੈਂ ਘਰ ਲੈ ਕੇ ਆਉਣ ਲੱਗੀ ਆ। ਮੈਨੂੰ ਆ ਗੱਲ ਕਹੀ ਹੈ, ਘਰ ਆਣ ਕੇ ਮੇਰੇ ਨਾਲ ਮੇਰੇ ਘਰ ਲਾਸ਼ ਸੁੱਟ ਗਏ।
ਅੱਛਾ,
ਕਿੰਨੀ ਦੇਰ ਤੋਂ ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ?
ਬਾਅਦ ਚ ਕਹਿੰਦੇ ਆ ਬਾਰਾਂ ਤੇਰਾਂ ਸਾਲ ਤੋਂ ਜ਼ਿਆਦਾ ਹੀ ਹੋ ਗਿਆ ਕੰਮ ਕਰਦੇ ਨੇ ਤੇ ਧੋਖਾ ਕੀਤਾ ਇਹਨਾਂ ਨੇ।
ਮਤਲਬ ਤੁਹਾਨੂੰ ਝੂਠ ਬੋਲਿਆ ਇਹਨਾਂ ਨੇ ਜੀ?
ਮੈਨੂੰ ਕਿਹਾ ਕਿ ਠੀਕ ਹੈ, ਘਰ ਲੈ ਕੇ ਆਉਣ ਲੱਗੇ ਆ, ਤੇ ਬਾਅਦ ਚ ਲਾਸ਼ ਪਾਤੀ ਇਹਨਾਂ ਨੇ ਸਾਡੇ ਘਰ।
ਕਿੰਨੇ ਕਿੰਨੇ ਬੱਚੇ ਹੈਗੇ ਜੀ?
ਤਿੰਨ ਬੱਚੇ, ਤਿੰਨ ਕੁੜੀਆਂ ਵਾ।
ਹਾਏ, ਜਦੋਂ ਕੰਮ ਕਰਦੇ ਸਾਰੀ ਰਾਤ ਨਹੀਂ,
ਤੇ
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਸਾਰੀ ਸਾਰੀ ਰਾਤ ਨਹੀਂ ਸੌਣ ਦਿੰਦੇ ਉਹਨੂੰ।
ਉਮਰ ਤੇਤੀ ਚੌਂਤੀ ਸਾਲ ਉਮਰ, ਜ਼ਿਆਦਾ ਨਹੀਂ।
ਸਾਰੀ ਸਾਰੀ ਰਾਤ ਨਹੀਂ ਸੌਣ ਦਿੰਦੇ ਉਹਨੂੰ, ਰਾਤ ਕੰਮ ਡਾਂਦੇ ਸੀ।
ਹਾਂਜੀ।
ਕੀ
ਫੇਰ ਬਾਅਦ ਚੋਂ ਮੇਰੇ ਰਿਸ਼ਤੇਦਾਰਾਂ ਨੂੰ, ਮੈਡਮ ਥੋੜੀ ਦੇਰ ਉੱਥੇ ਰਹੀ ਹੈ, ਥੋੜੀ ਦੇਰ ਰਹੀ ਹੈ, ਮੇਰੇ ਰਿਸ਼ਤੇਦਾਰਾਂ ਨੂੰ ਕਹਿੰਦੀ ਹੈ ਇਹਨੂੰ ਅਟੈਕ ਹੋਇਆ ਵਾ। ਅਟੈਕ ਨਹੀਂ ਹੋਇਆ, ਉੱਥੇ ਕਰੰਟ ਲੱਗਾ, ਬਿਜਲੀ ਦਾ ਕੰਮ ਵੀ ਕਰਾਉਂਦੇ ਆ, ਇਹਨੂੰ ਕਰੰਟ ਲੱਗਾ ਵਾ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਇਨਸਾਫ ਮੰਗਦੇ ਆ ਬਸ, ਸਾਨੂੰ ਇਨਸਾਫ ਚਾਹੀਦਾ। ਧੋਖਾ ਕੀਤਾ ਇਹਨਾਂ ਨੇ, ਬਸ ਸਾਨੂੰ ਇਨਸਾਫ ਚਾਹੀਦਾ।
ਹੁਣ ਤੁਸੀਂ ਇਹਨਾਂ ਦੀ ਕੋਠੀ ਦੇ ਬਾਹਰ ਬੈਠੇ ਜੇ, ਦਰਵਾ- ਬੂਹਾ ਦਰਵਾਜ਼ਾ ਬੰਦ ਆ।
ਆਈ ਇੱਥੇ ਹਾਂਜੀ, ਇਹ ਦਰਵਾਜ਼ਾ ਨਹੀਂ ਖੋਲਣ ਦੇ। ਇਹਨਾਂ ਨੂੰ ਕਦੋਂ ਦਾ ਮੌਕਾ ਦਿੱਤਾ ਹੈ ਕਿ ਸਾਨੂੰ ਜਵਾਬ ਦੇਵੋ, ਸਾਨੂੰ ਜਵਾਬ ਦੇਵੋ। ਜੇ ਤੇ ਕੋਈ ਤੋੜ ਫੋੜ ਹੀ ਕਰਤੀ, ਆਪਣੀ ਜ਼ਿੰਮੇਵਾਰੀ ਇਹ ਆਪ ਹੋਣਗੇ ਬਸ। ਪਰ ਮੇਰੇ ਕੋਲ ਬਰਦਾਸ਼ਤ ਨਹੀਂ ਹੋਣ ਡਿਆ। ਹੋਰ ਕਿਸੇ ਦਾ ਪਤਾ ਨਹੀਂ ਪਤਾ, ਮੈਂ ਤੇ ਅੱਗ ਲਾ ਕੇ ਮਰ ਜਾਣਾ ਜੋ ਮੇਰੀ ਲਾਸ਼ ਦਾ ਵੀ ਜ਼ਿੰਮੇਵਾਰ ਇਹ ਹੋਣਗੇ ਬਸ, ਇਹ ਹੋਣਗੇ।
ਉਹ ਤੁਹਾਡਾ ਕੌਣ ਲੱਗਦਾ ਸੀ ਜੀ ਇਹ?
ਰਾਣੀ, ਰਾਣੀ।
ਤੁਹਾਡਾ ਬੇਟਾ ਸੀ? ਹਾਂਜੀ, ਕੀ ਨਾਮ ਸੀ ਤੇ ਕੀ
ਹਾਂਜੀ, ਮੇਰਾ ਬੇਟਾ
ਕਿ-
ਗੱਲ ਹੋਈ?
ਪ੍ਰਦੀਪ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਵੇਰਕੇ ਦੇ ਰਹਿਣ ਵਾਲੇ ਆ।
ਅੱਛਾ ਜੀ।
ਹਾਂਜੀ, ਪ੍ਰੀਤ ਨਗਰ ਦੇ।
ਪ੍ਰੀਤ ਇੱਥੇ ਕੰਮ ਕਿੱਥੇ ਕਰਦਾ ਸੀ?
ਆਹ ਸਕਾਈ ਵਿੱਚ।
ਸਕਾਈ ਵਿੱਚ।
ਇਹ ਤਾਂ ਇਹ ਸਕਾਈ ਵਾਲਾ ਰਾਤ ਨੂੰ ਨਹੀਂ ਸੌਣ ਦਿੰਦਾ ਹੁੰਦਾ ਰਾਤ ਹੀ।
ਕਿੰਨਾ ਰਾਤ ਨੂੰ ਵਿੱਚ?
ਇਹਨੂੰ ਰਾਤ ਨੂੰ ਬੁਲਾ ਲੈਂਦਾ ਸੀ ਬਾਰਾਂ ਵਜੇ, ਇੱਕ ਵਜੇ, ਬਾਰਾਂ ਵਜੇ, ਜਦੋਂ ਬੁਲਾਣਾ ਉਹਨੂੰ ਉਹਨੇ ਆਏ ਨਾ। ਰਾਤ ਦਿਨ ਕੰਮ ਕਰਦਾ ਰਿਹਾ ਕੰਪਨੀ 'ਚ, ਰਾਤ ਦਿਨ। ਇਹਨੇ ਘਰ ਸਾ ਜਾ ਕੇ ਨਹੀਂ ਵੇਖਿਆ। ਆਪਣੇ ਬੱਚੇ, ਤਿੰਨ ਕੁੜੀਆਂ ਇਹਦੀਆਂ, ਉਹਨਾਂ ਦਾ ਕੌਣ ਵਾਲੀ ਵਾਰਸ ਏ? ਅੱਜ ਮਾਰ ਕੇ ਸਾਡੇ ਘਰ ਸੁੱਟ ਇਹਨਾਂ ਨੂੰ, ਮਾਰ ਕੇ ਘਰ ਸੁੱਟ ਇਹਨਾਂ। ਤਿੰਨ ਕੁੜੀਆਂ ਇਹਦੀਆਂ ਕੌਣ ਸਾਂਭੇਗਾ? ਅਸੀਂ ਸਾਂਭ ਸਕਦੇ ਹਾਂ ਮਾਈ ਬੁੱਢਾ?
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਹਾਏ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ। ਤਿੰਨ ਬੱਚੇ, ਇੱਕ ਜਨਾਨੀ ਉਹਦੀ।